ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਅਸੀਂ ਇੱਕ ਬਹੁਤ ਹੀ ਕਹ ਲਓ ਸਪੈਸ਼ਲ ਇੱਕ ਤੁਹਾਨੂੰ ਮੈਸੇਜ ਲੈ ਕੇ ਆ ਰਹੇ ਤੇ ਇੱਕ ਤੁਹਾਨੂੰ ਵਧਾਈਆਂ ਵੀ ਦਿੰਦੇ ਆ। ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰੇ ਸੰਗਤ ਨੂੰ ਜੋ ਖਾਲਸਾ ਨੂੰ ਸਪੋਰਟ ਕਰਦੀ ਆ। ਅੱਜ ਜਿਹੜਾ ਦ- ਦਸ਼ਮੇਸ਼ ਦੇ ਦਸ਼ਮੇਸ਼ ਸਕੂਲ ਜਿਹੜਾ ਕ- ਪਿੰਡ ਕਾਕੜੇ ਚੱਲ ਰਿਹਾ ਆ ਸੰਗਰੂਰ ਵੱਲ, ਉਹਦੇ ਜਿਹੜੇ ਰਿਜ਼ਲਟ ਆਏ ਆ ਪੰਜਾਬ ਦੇ ਜਿਹੜੇ ਪਏ ਬੋਰਡ ਦੇ ਲੈਵਲ ਤੇ ਜਿਹਨਾਂ ਦੇ ਇਮਤਿਹਾਨ ਹੋਏ ਆ, ਪੇਪਰ ਜਿਹੜੇ ਪਏ ਆ ਬੱਚਿਆਂ ਦੇ, ਉਹਦੇ ਬਹੁਤ ਟੌਪ ਲੈਵਲ ਤੇ ਉਹਦੇ ਰਿਜ਼ਲਟ ਆਏ ਆ, ਬਹੁਤ ਵਧੀਆ ਰਿਜ਼ਲਟ ਆਏ ਆ। ਅਸੀਂ ਸਾਰੇ ਉੱਥੇ ਜਿਹੜੇ ਪਈ ਸਕੂਲ ਦੀ ਟੀਮ ਆ ਤੇ ਜਿਹੜੇ ਪਈ ਸਾਡੇ ਪ੍ਰਿੰਸੀਪਲ ਮੈਡਮ ਹਰਬੰਸ ਕੌਰ ਜੀ ਭੈਣ ਜੀ ਹੋਣੀ, ਉਹਨਾਂ ਵੀ ਗੱਲ ਕਰਨ ਲੱਗੇ ਆ ਭਈ ਦੱਸੋ ਭਈ ਸਕੂਲ ਦੀ ਕਿੰਨੀ ਵੱਡੀ ਪ੍ਰਾਪਤੀ ਹੋਈ ਆ। ਅ, ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਰ।
ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੁਸੀਂ ਇੰਨੀ ਅਚੀਵਮੈਂਟ ਦੇਖੀ ਕੀਤੀ ਆ, ਕਿੰਨੀ ਤਰੱਕੀ ਕੀਤੀ ਆ, ਬੱਚੇ ਕਿੰਨੇ ਲੈਵਲ ਤੇ ਹਾਈ ਤੇ ਅਚੀਵਮੈਂਟ, ਕਿੰਨੇ ਪੇਪਰ ਪਾ ਕੇ ਕਹ ਲਓ ਨੰਬਰ ਕਹਿ ਲਓ ਕਿੰਨੇ ਟੌਪ ਨੰਬਰ ਆਏ ਆ ਸਕੂਲ ਦੇ। ਤੁਸੀਂ ਥੋੜ੍ਹੇ ਜਿਹੇ ਸੰਗਤ ਨੂੰ ਸਮਝਾ ਦੋਗੇ ਪਲੀਜ਼ ਆਪਣੇ ਵੱਲੋਂ ਭਈ ਕਿੰਨੇ ਬੱਚੇ ਨੇ ਕੀ ਪ੍ਰਾਪਤੀ ਕੀਤੀ, ਸਕੂਲ ਦੀ ਕੀ ਪ੍ਰਾਪਤੀ ਹੋਈ ਆ?
ਹਾਂਜੀ ਸਰ। ਸਰ ਸਭ ਤੋਂ ਪਹਿਲਾਂ ਤਾਂ ਮੈਂ ਉਹ ਪਰਮਾਤਮਾ ਦਾ ਸ਼ੁਕਰ ਸ਼ੁਕਰਗੁਜ਼ਾਰ ਕਰੂੰਗੀ ਵੀ ਜਿਸ ਨੇ ਸਾਨੂੰ ਇਹ ਮੁਕਾਮ ਦਿੱਤਾ ਵਾ, ਤੇ ਉਸ ਤੋਂ ਬਾਅਦ ਮੈਂ ਤੁਹਾਡੀ ਸਮੁੱਚੀ ਟੀਮ ਦਾ ਬਹੁਤ ਹੀ ਜ਼ਿਆਦਾ ਸ਼ੁਕਰੀਆ ਅਦਾ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਲੈਵਲ ਤੱਕ ਲੈ ਕੇ ਆਂਦਾ ਤੇ ਸਾਡੀ ਪੂਰੀ ਖੁੱਲ੍ਹ ਕੇ ਸਪੋਰਟ ਕੀਤੀ ਆ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੀ ਸਮੁੱਚੀ khalsa aid ਦੀ ਬਹੁਤ ਹੀ ਧੰਨਵਾਦੀ ਹਾਂ। ਤੇ ਜੋ ਰਿਜ਼ਲਟ ਦੀ ਗੱਲ ਕਰੂੰਗੀ ਸਰ, ਤਾਂ ਆਪਣਾ ਰਿਜ਼ਲਟ ਮੈਂ ਤਾਂ ਵੀ ਛੇ ਸਾਲ ਤੋਂ ਲਗਾਤਾਰ ਵੇਟਿੰਗ ਦੇ ਵਿੱਚ ਸੀ, ਤੇ ਉਹ ਉਹ ਦਿਨ ਜਿਹੜਾ ਹੈਗਾ ਉਹ ਬਹੁਤ ਹੀ ਮਹਾਨ ਦਿਨ ਆਇਆ ਜਦੋਂ ਆਪਣੇ ਹੀ ਸਕੂਲ ਦੇ ਬੱਚੇ ਨੇ ਉੱਨੀਵਾਂ ਰੈਂਕ ਸਰ ਪੰਜਾਬ ਦੇ ਵਿੱਚੋਂ ਅਤੇ ਰੈਂਕ ਜਿਹੜਾ ਹੈਗਾ ਵਾ ਆਪਣਾ ਡਿਸਟ੍ਰਿਕਟ ਲੈਵਲ ਤੇ ਪ੍ਰਾਪਤ ਕੀਤਾ ਵਾ।
ਬਹੁਤ ਬਹੁਤ ਵਧਾਈਆਂ।
ਤੇ ਉਸਨੇ ਮੈਥ ਅਤੇ ਸਾਇੰਸ ਦੇ ਵਿੱਚੋਂ ਸਰ ਹੰਡਰਡ ਓਵਰ ਹੰਡਰਡ ਤੇ ਬਾਕੀ ਜਿਹੜੇ ਗਿਆਰਾਂ ਬੱਚੇ ਹੈਗੇ ਆ ਉਹਨਾਂ ਨੇ ਨਾਈਨਟੀ ਪਲੱਸ ਅਤੇ ਪੰਜ ਬੱਚੇ ਮੈਥ ਦੇ ਵਿੱਚੋਂ ਹੰਡਰਡ ਓਵਰ ਹੰਡਰਡ, ਨਿੰਨਿਆਨਵੇਂ ਨੰਬਰ ਜਿਹੜੇ ਹੈਗੇ ਆ ਉਹਨਾਂ ਨੇ ਸਾਇੰਸ ਦੇ ਵਿੱਚੋਂ, ਸਾਇੰਸ ਦੇ ਵਿੱਚੋਂ ਵੀ ਪੰਜ ਛੇ ਬੱਚੇ ਜਿਹੜੇ ਹੈਗੇ ਉਹਨਾਂ ਨੇ ਬਹੁਤ ਵਧੀਆ ਹੀ ਸਕੋਰ ਕੀਤਾ ਵਾ ਸਰ। ਤੇ ਇਹ ਸਾਰੀ ਸਮੁੱਚੀ ਆਪਣੀ ਅਧਿਆਪਕਾਂ ਦੀ ਦੇਣ ਹੈ, ਨਾਲ ਉਹਨਾਂ ਦਾ ਬਹੁਤ ਵੱਡਾ ਇੱਕ ਕੰਟਰੀਬਿਊਸ਼ਨ ਆ, ਫੈਮਿਲੀ ਸਪੋਰਟ ਵੀ ਬਹੁਤ ਜ਼ਿਆਦਾ ਸਾਨੂੰ ਮਿਲੀ।
ਹਾਂਜੀ,
ਤੇ ਅੱਜ ਮੇਰੇ ਕੋਲ ਇਹ ਸ਼ਬਦ ਨਹੀਂ ਹੈਗੇ ਵੀ ਮੈਂ ਉਹਨਾਂ ਬੱਚਿਆਂ ਦਾ ਕਿਵੇਂ ਧੰਨਵਾਦ ਕਰਾਂ ਜਿਨ੍ਹਾਂ ਨੇ ਇਹ ਸਾਨੂੰ ਮੁਕਾਮ ਦਿੱਤਾ ਵਾ।
ਨਹੀਂ ਨਹੀਂ ਹਾਂਜੀ, ਨਹੀਂ ਤੇ ਬਹੁਤ ਚੜ੍ਹਦੀ ਕਲਾ ਰਿਜ਼ਲਟ ਆਏ ਆ, ਕਿਉਂਕਿ ਸਕੂਲ ਕਾਫੀ ਦੇਰ ਦਾ ਚੱਲਦਾ, ਪਿਛਲੇ ਛੇ ਅੱਠ ਮਹੀਨੇ ਤੋਂ ਸਾਡੀ ਨਵੀਂ ਖਾਲਸਾ ਦੀ ਟੀਮ ਤੁਹਾਡੇ ਨਾਲ ਜੁੜੀ ਹੋਈ ਆ। ਅਸੀਂ ਟੀਚਰ ਦੀ ਜਿਹੜੀ ਕੰਡੀਸ਼ਨਸ ਵੀ ਰਿਵਿਊ ਕਰ ਰਹੇ ਹਾਂ, ਹਰ ਤਰ੍ਹਾਂ ਦੀ ਸਪੋਰਟ ਦਿੰਦੇ ਹਾਂ ਭਈ ਤੁਸੀਂ ਚੜ੍ਹਦੀ ਕਲਾ ਆਪਣੀ ਜਿਹੜੇ ਭਈ ਤੌਰ 'ਤੇ ਚੱਲੋ। ਤੇ ਬੀਬੀ ਜੀ, ਇੱਥੇ ਜਿਹੜੇ ਭਈ ਸਾਡੇ ਬੱਚੇ ਵੀ ਇੱਥੇ ਸਾਨੂੰ ਲੱਗਾ ਪਤਾ ਜਿਹੜੀ ਪ੍ਰਾਪਤੀ ਹੋਈ ਆ, ਕੱਲ੍ਹ ਪਰਸੋਂ ਲੱਗਾ ਸੀ ਮੈਨੂੰ ਪਤਾ, ਅਸੀਂ ਬੜੇ ਖੁਸ਼ ਹੋਏ ਹਾਂ ਭਈ ਤੁਸੀਂ ਦੇਖੋ ਕਿੰਨੀ ਤੁਸੀਂ ਮਿਹਨਤ ਕੀਤੀ ਆ, ਸਾਰੀ ਤੁਹਾਡੀ ਮਿਹਨਤ ਆ। ਤੁਸੀਂ ਇੱਥੇ ਲੀਡਰਸ਼ਿਪ ਆ, ਤੁਸੀਂ ਪ੍ਰਿੰਸੀਪਲ ਆ, ਤੁਸੀਂ ਗਾਈਡ ਕਰ ਰਹੇ ਆ। ਅਸੀਂ ਤਾਂ ਤੁਹਾਨੂੰ ਅਸੀਂ ਸਪੋਰਟ ਕਰ ਸਕਦੇ ਹਾਂ ਪਿੱਛਿਓਂ, ਪਰ ਸਪੋਰਟ ਓਨਾ ਹੀ ਕਰ ਸਕਦੇ ਜਿੰਨੀ ਤੁਸੀਂ ਮਿਹਨਤ ਕਰਦੇ ਹੋ ਮੂਹਰੇ। ਇੰਨੀ ਮਿਹਨਤ ਕਰਕੇ ਤੁਸੀਂ ਦਿਨ ਦਿਹਾੜੀ ਦੇਖੋ ਮਿਹਨਤ ਕਰਕੇ ਅਚੀਵਮੈਂਟ ਕੀਤੀ ਆ, ਇਹ ਸਾਰੀ ਤੁਹਾਡੀ ਤੁਹਾਡੀ ਮਿਹਨਤ ਆ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਜਿਹੜੇ ਪੰਜਾਬ ਦੇ ਬੱਚੇ ਜਿਹੜੇ ਭਈ ਬਹੁਤ ਅੰਡਰ ਪ੍ਰਿਵਿਲੇਜ ਬੈਕਗ੍ਰਾਉਂਡ ਤੋਂ ਆਏ ਹੋ ਆ, ਉੱਦਾਂ ਕੋਈ ਪੜ੍ਹਾਈ ਲਿਖਾਈ ਦਾ ਉਹਨਾਂ ਲਈ ਔਖਾ ਹੋਊਗਾ। ਦੇਖੋ ਕਿੰਨੇ ਇਕੱਲੇ ਪੜ੍ਹਾਈ ਨਹੀਂ ਕੀਤੀ, ਇੰਨੀ ਵੱਡੀ ਪ੍ਰਾਪਤੀ ਕੀਤੀ ਆ। ਸੋ ਸਾਨੂੰ ਬੜਾ ਮਾਣ ਆ ਦੇਸ਼ ਦਸ਼ਮੇਸ਼ ਸਕੂਲ ਦੇ ਉੱਪਰ ਭਈ ਸਾਡੇ ਇੱਦਾਂ ਦੇ ਬਹੁਤ ਵਧੀਆ ਸਟਾਫ ਮੂਹਰੇ ਹੋਏ ਆ, ਤੁਹਾਡੇ ਵਰਗੇ ਲੀਡਰਸ਼ਿਪ ਆ, ਸਪੈਸ਼ਲੀ ਜਿਹੜੇ ਪੰਜਾਬ ਦੇ ਵਿੱਚ ਇੱਕ ਲੇਡੀ ਹੋ ਕੇ ਲੀਡਰਸ਼ਿਪ ਕਰਕੇ ਸਾਨੂੰ ਬੜਾ ਮਾਣ ਆ ਭਈ ਤੁਸੀਂ ਕਿੰਨੀ ਪ੍ਰਾਪਤੀ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਸਾਰੇ ਸਾਡੇ ਜਿਹੜੇ ਟਰਸਟੀਆਂ ਵੱਲੋਂ ਤੁਸੀਂ ਜੋ ਕੀਤਾ, ਬਹੁਤ ਧੰਨਵਾਦ ਤੁਹਾਡਾ। ਕੋਈ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਕੋਈ ਸੰਗਤ ਨੂੰ ਭੈਣ ਜੀ?
ਸਰ ਹਾਂਜੀ, ਮੈਂ ਇੱਕ ਜਿਹੜੀ ਗੱਲ ਮਹਿਸੂਸ ਕੀਤੀ ਹੈ ਤੇ ਮੈਨੂੰ ਉਹਦੇ ਤੇ ਮਾਣ ਵੀ ਮਹਿਸੂਸ ਹੋ ਗਿਆ ਵੀ ਜਿਹੜੀ ਇਹ ਪ੍ਰਾਪਤੀ ਹੋਈ ਆ, ਇਹ khalsa aid ਦੀ ਜਿਹੜੀ ਨਿਊ ਟੀਮ ਹੈਗਾ, ਇਹਨਾਂ ਨੇ ਫ੍ਰੀ ਮਾਈਂਡ ਰੱਖਿਆ ਸਾਨੂੰ, ਤੇ ਉਹਦੇ ਨਾਲ ਮਤਲਬ ਮੈਂ ਹਰ ਫੀਲਡ ਦੇ ਵਿੱਚ ਕੋਸ਼ਿਸ਼ ਕੀਤੀ ਹੈ ਵੀ ਮੈਂ ਵੱਧ ਤੋਂ ਵੱਧ ਸਹਿਯੋਗ ਪ੍ਰਾਪਤ ਕਰਕੇ ਸਹਿਯੋਗ ਦੇਵਾਂ ਤੇ ਸਹਿਯੋਗ ਲਵਾਂ। ਇਹ ਮੇਰੇ ਲਈ ਬਹੁਤ ਮਾਣ ਦੀ ਗੱਲ ਆ ਵੀ ਉਹਨਾਂ ਨੇ ਹਰ ਤੇ ਮੈਨੂੰ ਫ੍ਰੀ ਰੱਖਿਆ।
ਹਾਂਜੀ
ਤੁਹਾਡੀ ਸਪੋਰਟ ਸਾਨੂੰ ਮਿਲਦੀ ਰਹੇ, ਹੌਸਲਾ ਮਿਲਦਾ ਰਹੇ। ਬਾਕੀ ਤਾਂ ਮੈਂ ਪਿੱਛੇ ਨਹੀਂ ਹਟਣ ਵਾਲੀ, ਇਹ ਮੇਰਾ ਪੈਸ਼ਨ ਆ ਸਰ ਵੀ ਵੱਧ ਤੋਂ ਵੱਧ ਬੱਚੇ ਹੈਗੇ ਆ ਵੀ ਉਹਨਾਂ ਦੇ ਆਪਾਂ ਪਰਿਵਾਰ ਨੂੰ ਇੱਕ ਰੋਜ਼ੀ ਰੋਟੀ ਦੇ ਸਕੀਏ, ਤੇ ਮੈਂ ਬਹੁਤ ਹੀ ਤੁਹਾਡਾ ਧੰਨਵਾਦ, ਨੇ ਸਾਡੀ ਬਾਂਹ ਫੜੀ ਹੋਈ ਹੈ।
ਹਾਂਜੀ ਹਾਂਜੀ ਨਹੀਂ, ਚੜ੍ਹਦੀ ਕਲਾ। ਤੇ ਹਰਸਿਮਰਨ ਸਿੰਘ ਤੁਹਾਡੇ ਕੋਲ ਹੈਗਾ ਜਿਹਨੇ ਸਾਰੇ ਤੋਂ ਵੱਡੇ ਟੌਪ ਰਿਜ਼ਲਟ ਆਏ ਦੇ ਆ ਨਿੱਕੇ ਦੇ, ਤੁਹਾਡੇ ਕੋਲ ਹੀ ਆ ਹਰਸਿਮਰਨ ਸਿੰਘ? ਕਿੱਥੇ ਹਰਸਿਮਰਨ ਸਿੰਘ?
ਸਰ ਜੋ ਮੈਂ ਦੱਸਦੀ ਹਾਂ ਵੀ ਰਿਜ਼ਲਟ ਇਹ ਕਿੱਦਾਂ ਆਇਆ ਵਾ, ਤਾਂ ਮੈਂ ਜਦੋਂ ਇਹਨਾਂ ਦੀ ਟੈਸਟਿੰਗ ਕਰਦੀ ਹੁੰਦੀ ਸੀ ਇਕੱਲੇ ਇਕੱਲੇ ਬੱਚੇ ਦੀ, ਤਾਂ ਮੈਂ ਇਹਨੂੰ ਪੁੱਛਣਾ, ਜਦੋਂ ਸੁਣਨਾ, ਫਿਰ ਮੈਂ ਇਹਦੇ ਕੰਨ ਵਿੱਚ ਇਹੀ ਗੱਲ ਕਹਿਣੀ ਵੀ ਮੇਰਾ ਟਾਰਗੇਟ ਯਾਦ ਆ। ਤੇ ਸਰ ਇਹਨੇ ਆਪਦਾ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ ਸਰ, ਸਿਮਰ ਇੱਥੇ ਹੀ ਹੈ ਤੁਹਾਡਾ।
ਨਹੀਂ,
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਧਾਈਆਂ ਹਰਸਿਮਰਨ ਸਿੰਘ। ਕਿੰਨੀ ਉਮਰ ਤੁਹਾਡੀ?
ਸਰ, ਮੇਰੀ ਉਮਰ ਪੰਦਰਾਂ ਇਅਰਸ ਓਲਡ ਹੈ।
ਬਹੁਤ ਵਧੀਆ। ਕਿੰਨੇ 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 ਚਿਰ ਦੇ ਇੱਥੇ ਪੜ੍ਹਦੇ ਆ? ਕਿੰਨੇ ਸਾਲ ਹੋ ਗਏ ਪੜ੍ਹਦੇ ਨੂੰ ਸਕੂਲ ਦੇ, ਖਾਲਸਾ ਦੇ ਸਕੂਲ 'ਚ?
ਸਰ, ਮੈਂ ਫੋਰਥ 'ਚ ਜੁਆਇਨਿੰਗ ਕਰੀ ਸੀ, ਤਾਂ ਉਸ ਤੋਂ ਬਾਅਦ ਮੈਂ ਸਕੂਲ 'ਚ ਸਟੱਡੀ ਸ਼ੁਰੂ ਕਰੀ ਸੀ।
ਹੁਣ ਤੁਸੀਂ ਇੱਥੇ ਪੜ੍ਹਾਈ ਲਿਖਾਈ ਕਰਦੇ ਹੋ, ਬਹੁਤ ਟੌਪ ਤੁਹਾਡੇ ਮਾਰਕ ਆਏ ਆ। ਤੁਹਾਡੇ ਮਾਪੇ ਤੁਹਾਨੂੰ ਕੀ ਕਹਿੰਦੇ ਆ? ਇੰਨੀ ਤੁਹਾਡੀ ਬਹੁਤ ਵਧੀਆ ਪੜ੍ਹਾਈ ਦੇ ਵਿੱਚ ਐਗਜ਼ਾਮ ਦੇ ਤੁਹਾਡੇ ਮਾਰਕ ਆਏ ਆ, ਕੀ ਤੁਹਾਡੇ ਖਿਆਲ, ਤੁਹਾਡੀ ਫੈਮਿਲੀ, ਤੁਹਾਡੀ ਮਮ ਡੈਡ ਤੁਹਾਨੂੰ ਕੀ ਕਹਿੰਦੇ?
ਸਰ ਯਾਨੀ ਕਿ ਮੈਂ ਸਰ ਵੈਸੇ ਤਾਂ ਮੈਂ ਸਰ ਪਹਿਲਾਂ ਸ਼ੁਰੂ ਤੋਂ ਇੰਨਾ ਪੜ੍ਹਦਾ ਨਹੀਂ ਸੀ ਸਰ। ਜਦੋਂ ਮੈਂ ਇੱਥੇ ਆਇਆ ਤਾਂ ਇਸ ਕਰਕੇ ਯਾਨੀ ਕਿ ਮੈਂ ਆਇਆ ਸੀ, ਮੈਨੂੰ ਪੜ੍ਹਦਾ ਨਹੀਂ ਸੀ, ਮੈਂ ਆਪਣੀ ਮਾਸੀ ਮਾਸੜ ਜੀ ਕੋਲ ਸੀਗਾ ਜੀ।
ਹਾਂਜੀ
ਤੇ ਸਰ ਮੈਂ ਇੰਨਾ ਪੜ੍ਹ ਇੱਥੇ ਮੈਂ ਆ ਕੇ ਯਾਨੀ ਕਿ ਸ਼ੁਰੂ ਕਰਿਆ, ਸ਼ੁਰੂ ਤੋਂ ਬੇਸ ਤੋਂ ਸ਼ੁਰੂ ਕਰਿਆ, ਊੜਾ ਐੜੇ ਤੋਂ। ਯਾਨੀ ਕਿ ਸਰ ਮੈਨੂੰ ਇੰਨਾ ਕੁਛ ਵੀ ਨਹੀਂ ਸੀ ਆਉਂਦਾ ਹੈਗਾ ਵੀ। ਉਸ ਤੋਂ ਬਾਅਦ ਸਰ ਹੌਲੀ ਹੌਲੀ ਮੈਂ ਪੜ੍ਹਨਾ ਸ਼ੁਰੂ ਕੀਤਾ। ਯਾਨੀ ਕਿ ਸਰ ਮੈਂ ਬਹੁਤ ਯਾਨੀ ਕਿ ਨਲਾਇਕ ਸੀਗਾ, ਐਵੇਂ ਕਹਿ ਸਕਦੇ ਹਾਂ ਵੀ। ਉਸ ਤੋਂ ਬਾਅਦ ਸਰ ਹੌਲੀ ਹੌਲੀ ਮੈਨੇ ਆਪਣੇ ਆਪ ਨੂੰ ਮਤਲਬ ਬਣਾਇਆ ਤਾਂ ਮੇਰੇ ਟੀਚਰਸ ਨੇ ਮੇਰੀ ਹੈਲਪ ਕਰੀ ਸਰ, ਮੈਨੂੰ ਮਤਲਬ ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਹਾਂਜੀ ਸਰ।
ਮੈਂ ਕਿਹਾ ਤੁਹਾਡੇ ਤੁਹਾਡਾ ਕੀ ਖਿਆਲ ਹੈ, ਸਕੂਲ ਕਿੱਦਾਂ ਦਾ ਇਹ? ਤੁਹਾਡੇ ਕੀ ਆਪਣੇ ਖਿਆਲ ਦੇ ਵਿੱਚ ਹੁਣ ਜੇ ਜਿਹੜਾ ਸਿੱਖ ਜਿਹੜਾ ਭਈ ਦਸ਼ਮੇਸ਼ ਸਕੂਲ ਚੱਲ ਰਿਹਾ khalsa aid ਵੱਲੋਂ, ਕੀ ਖਿਆਲ ਤੁਹਾਡੇ ਇਹਦੇ ਬਾਰੇ?
ਸਰ ਪਹਿਲਾਂ ਤਾਂ ਮੈਂ ਸਾਰਾ ਖਾਲਸਾ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਇੰਨੀ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰੀ ਤੇ ਸਾਡਾ ਮਤਲਬ ਇੰਨਾ ਸਾਨੂੰ ਅਹ, ਵਧੀਆ ਕੁਆਲੀਫਾਈਡ ਟੀਚਰ ਪ੍ਰੋਵਾਈਡ ਕਰੇ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਪੜ੍ਹਾਇਆ ਤੇ ਉਹਨਾਂ ਦੇ ਕਰਕੇ ਹੀ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਤੇ ਅਸੀਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ ਬਹੁਤ ਬਹੁਤ। ਤੁਸੀਂ ਜਿੰਨਾ ਵੀ ਹੋ ਸਕਿਆ ਸਾਨੂੰ ਪ੍ਰੋਵਾਈਡ ਕਰਿਆ, ਜਿਸ ਨਾਲ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ।
ਹਾਂਜੀ ਹਾਂਜੀ।
ਸਾਰਾ ਕੁਝ ਤੁਹਾਡੇ ਕਰਕੇ ਹੀ ਪੋਸੀਬਲ ਹੋਇਆ ਸਰ।
ਨਹੀਂ ਨਹੀਂ, ਤੁਸੀਂ ਤੁਹਾਡੇ ਟੀਚਰ ਬਹੁਤ ਵਧੀਆ ਆ। ਤੁਸੀਂ ਵੀ ਆਪ ਕਹਿੰਦੇ, ਦੱਸਿਆ ਮੈਨੂੰ ਭਈ ਤੁਸੀਂ ਮੈਨੂੰ ਕਹਿੰਦੇ ਵੀ ਟੀਚਰ ਤੇ ਸਟਾਫ ਤੁਹਾਡੇ ਕਾਫੀ ਸਪੋਰਟਿਵ ਹੈ ਨਾ, ਤੁਹਾਨੂੰ ਕਾਫੀ ਤੁਹਾਨੂੰ ਜਿੱਦਾਂ ਸਪੋਰਟ ਦਿੰਦੇ ਆ, ਕਾਫੀ ਤੁਹਾਡਾ ਸਾਥ ਦਿੰਦੇ ਆ।
Yes sir.
ਨਹੀਂ, ਬਹੁਤ ਵਧੀਆ, ਕਿਉਂਕਿ ਇਹ ਸਾਰੀ ਟੀਮ ਵਰਕ ਆ। ਅਸੀਂ ਇੱਧਰੋਂ ਸਪੋਰਟ ਕਰ ਸਕਦੇ, ਪਰ ਜਿਹੜੇ ਟੀਚਰ ਆ ਤੁਹਾਡੇ, ਜਿਹੜੇ ਤੁਹਾਡੇ ਜਿਹੜੇ ਮੈਡਮ ਆ, ਭੈਣ ਜੀ ਹਰਬੰਸ ਕੌਰ ਪ੍ਰਿੰਸੀਪਲ ਹੋਣੀ, ਉਹਨਾਂ ਦਾ ਦੇਖੋ ਕਿੰਨਾ ਵਿਜ਼ਨ ਆ, ਉਹ ਵਿਜ਼ਨ ਅੱਜ ਪੂਰਾ ਹੋ ਰਿਹਾ। ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਅਸੀਂ ਇਹ ਆਸ ਕਰਦੇ ਪਏ ਤੁਹਾਡਾ ਫਿਊਚਰ ਵਿੱਚ ਵੀ ਚੜ੍ਹਦੀ ਕਲਾ ਰਵੋ। ਅਸੀਂ ਜਿੰਨਾ ਤੁਹਾਡਾ ਸਾਥ ਦੇ ਸਕਦੇ ਦੇਵਾਂਗੇ। ਤੁਸੀਂ ਬਸ ਹੁਸ਼ਿਆਰ ਹੁਸ਼ਿਆਰ ਹੋਵੋ, ਮੂਹਰੇ ਪੜ੍ਹਨ ਪੜ੍ਹਨ ਦੇ ਬਹੁਤ ਵੱਡੀ ਪੜ੍ਹਾਈ ਦੀ ਵੀ ਤਿਆਰੀ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹੋਵਾਂਗੇ। ਸਾਨੂੰ ਤੁਹਾਡੇ ਉੱਪਰ ਸਾਰੇ ਉੱਪਰ ਸਾਰੇ ਵਿੱਚ ਬਹੁਤ ਮਾਣ ਆ। ਤੇ ਅਸੀਂ ਟੀਚਰ ਪਤੇ ਮੇਰੇ ਖਿਆਲ ਭੈਣ ਜੀ ਪਤਾ ਨਹੀਂ ਪਿੱਛੇ ਬਹਿ ਗਏ ਜਾ ਕੇ, ਕਿਉਂਕਿ ਤੁਸੀਂ ਗੱਲ ਕਰਦੇ। ਅਸੀਂ ਭੈਣ ਜੀ ਦਾ ਵੀ ਧੰਨਵਾਦ ਕਰਦੇ, ਸਾਰੇ ਸਕੂਲ ਸਟਾਫ ਦਾ, ਹਰ ਇੱਕ ਮੈਂਬਰ ਦਾ। ਸੋ ਹੁਣ ਤੁਸੀਂ ਮੈਨੂੰ ਦੱਸਿਓ, ਆਖਰੀ ਜਾਣ ਤੋਂ ਪਹਿਲਾਂ ਤੁਸੀਂ ਬਣਨਾ ਕੀ ਚਾਹੁੰਦੇ ਆ ਆਪਣੀ ਜ਼ਿੰਦਗੀ ਵਿੱਚ? ਤੁਹਾਡੇ ਕੋਈ ਕੋਈ ਹੈਗਾ ਕੋਈ ਤੁਹਾਡਾ ਸੁਪਨਾ ਕੁਝ ਬਣਨ ਦਾ, ਡਾਕਟਰ ਜਾਂ ਕੁਝ ਹੋਰ?
ਸਰ ਮੈਂ ਇੰਜੀਨੀਅਰ ਬਣਨਾ ਚਾਹੁੰਦਾ ਹਾਂ। ਮਤਲਬ ਮੈਨੇ ਸਰ ਬ੍ਰਦਰ ਨੇ ਨੇ ਇੰਸਪਾਇਰ ਕਰਿਆ ਸਰ, ਉਹ ਆਰਮੀ 'ਚ ਨੇ, ਅਹ ਤਾਂ ਉਹ ਮੈਨੂੰ ਹਮੇਸ਼ਾ ਸਰ ਐਂ ਕਹਿੰਦੇ ਸੀਗੇ ਵੀ ਤੂੰ ਇੱਕ ਦਿਨ ਟੈਂਥ ਕਲਾਸ 'ਚੋਂ ਵੀ ਤੇਰੇ ਇੰਨੇ ਪਰਸੈਂਟੇਜ ਆਉਣੇ ਚਾਹੀਦੇ ਨੇ।
ਬਹੁਤ ਵਧੀਆ।
ਸਰ ਉਹ ਮਤਲਬ ਪਰਮਾਤਮਾ ਨੇ ਮਿਹਰ ਕਰੀ ਸਰ, ਜਿੰਨੇ ਉਹਨਾਂ ਨੇ ਕਿਹਾ ਸੀ ਉਦੋਂ ਉੱਤੇ ਹੀ ਆਏ। ਯਾਨੀ ਕਿ ਮੈਂ ਬਹੁਤ ਖੁਸ਼ ਹਾਂ ਵੀ ਯਾਨੀ ਕਿ ਉਹਨਾਂ ਦੀ ਵੀ ਸਰ ਜੋ ਕਹਿੰਦੇ ਸੀ ਉਹਨਾਂ ਦਾ ਪੂਰਾ ਹੋ ਗਿਆ। ਤਾਂ ਸਰ ਉਹ ਮੈਨੂੰ ਹਮੇਸ਼ਾ ਤੋਂ ਕਹਿੰਦੇ ਸੀ ਵੀ ਤੈਨੇ ਮਤਲਬ ਹੁਣ ਸਾਡੇ ਕੋਲ ਰਹਿ ਰਹੇ ਤਾਂ ਤੈਨੇ ਮਤਲਬ ਸਾਡਾ ਨਾਮ ਵੀ ਰੋਸ਼ਨ ਕਰਨਾ ਹੈ।
ਨਹੀਂ, ਬਹੁਤ ਵਧੀਆ। ਚਲੋ ਤੁਹਾਨੂੰ ਅਸੀਂ ਫੋਲੋ ਕਰਾਂਗੇ, ਤੁਹਾਨੂੰ ਸਪੋਰਟ ਕਰਾਂਗੇ ਜਿੰਨੇ ਤੱਕ ਤੁਸੀਂ ਪੜ੍ਹਨਾ ਚਾਹੁੰਦੇ ਆ, ਇੰਜੀਨੀਅਰ ਬਣੋ, ਤੁਹਾਡੇ ਨਾਲ ਸਾਰੀ ਸੰਗਤ ਅਸੀਂ ਖੜ੍ਹੇ ਹਾਂ। ਤੁਹਾਡਾ ਬਹੁਤ ਧੰਨਵਾਦ, ਸਾਰੇ ਸਕੂਲ ਦਾ, ਸਾਰੇ ਟੀਚਰਾਂ ਦਾ, ਮੈਡਮ ਹਰਬੰਸ ਕੌਰ ਦਾ ਜੀ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਹਾਂਜੀ ਸੰਗਤ ਜੀ, ਇਹ ਤੁਸੀਂ ਜਿਹੜਾ ਸਕੂਲ ਦੇਖਿਆ, ਇਹ ਸਕੂਲ ਦੇ ਵਿੱਚ ਅ, ਜਦੋਂ ਸ਼ੁਰੂ ਅ, ਜਦੋਂ ਅਸੀਂ ਟੇਕ ਓਵਰ ਕੀਤਾ ਸੀ khalsa aid ਨੇ, ਉਹ ਸਾਨੂੰ ਆਏ ਸੀਗੇ ਕਾਫੀ ਜਿੱਦਾਂ ਪਈ ਸੁਨੇਹੇ ਭਈ ਸਾਨੂੰ ਸਪੋਰਟ ਚਾਹੀਦਾ, ਇਹ ਸਕੂਲ 'ਚ ਅਸੀਂ ਟੇਕ ਓਵਰ ਕਰਨਾ। ਫਿਰ khalsa aid ਨੇ ਇੱਥੋਂ ਯੂਕੇ ਵੱਲੋਂ ਸਾਰਾ ਸਕੂਲ ਦੀ ਜਿਹੜੀ ਫੰਡਿੰਗ ਕੀਤੀ, ਸਾਰੀ ਬਿਲਡਿੰਗ ਬਣਾਉਣ ਦੀ, ਰਿਫਰਬਿਸ਼ ਕਰਨ ਦੀ ਤੇ ਸਾਰਾ ਕੁਝ ਪੜ੍ਹਾਈ ਲਿਖਾਈ ਦਾ ਬੱਚਿਆਂ ਦਾ, ਉਦੋਂ ਸਾਰਾ ਉਸ ਵੇਲੇ ਜਿਹੜਾ ਭਈ ਬਿਲ ਕੰਪਲੀਟ ਜਿਹੜੀ ਬਿਲਡਿੰਗ ਬਣਾਉਣ ਦਾ ਇੱਕ ਖਰਚਾ ਚੱਕਿਆ ਇੱਥੋਂ ਯੂਕੇ ਵੱਲੋਂ। ਹੁਣ ਦੇਖੋ ਕਿੰਨੀ ਤਰੱਕੀ ਹੋ ਗਈ ਆ। ਸਾਡੀ ਜਿਹੜੀ ਨਵੀਂ ਟੀਮ ਆ, ਪਿਛਲੇ ਅੱਠ ਨੌਂ ਮਹੀਨੇ ਲੱਗੀ ਉਹ ਆ ਪੰਜਾਬ ਦੇ ਵਿੱਚ। ਹੁਣ ਤੁਹਾਡੇ ਸਾਹਮਣੇ ਟੀਚਰ ਕਹਿੰਦੇ ਵੀ ਸਾਡੀ ਨਵੀਂ ਟੀਮ ਸਾਨੂੰ ਇੱਕ ਬਹੁਤ ਸਲਾਹ ਦੇ ਰਹੇ ਚੰਗੀ ਤਰ੍ਹਾਂ, ਸਾਨੂੰ ਕਿੱਦਾਂ ਡਿਫਰੈਂਟ ਲੈਵਲ ਤੇ ਲੈ ਕੇ ਜਾ ਰਹੇ ਆ, ਤੇ ਇਹਨੂੰ ਇਹ ਵੀ ਸਾਨੂੰ ਬਹੁਤ ਖੁਸ਼ੀ ਆ। ਇਹ ਜਿਹੜਾ ਖਾਲਸਾ ਖਾਲਸਾ ਏਡ ਸਕੂਲ ਚੱਲਦਾ, ਦਸ਼ਮੇਸ਼ ਸਕੂਲ ਕਾਕੜਾ ਸੰਗਰੂਰ, ਤੁਹਾਡੇ ਪਿਆਰ ਨਾਲ, ਤੁਹਾਡੇ ਸਤਿਕਾਰ ਨਾਲ ਅਸੀਂ ਜਿਹੜੇ ਪ੍ਰੋਜੈਕਟ ਪੰਜਾਬ ਰਨ ਕਰ ਰਹੇ ਹਾਂ, ਜਿਹੜੇ ਮੈਨੇਜ ਕਰ ਰਹੇ ਹਾਂ, ਉਹ ਤੁਹਾਡੇ ਪਿਆਰ ਨਾਲ ਚੱਲਦੇ ਆ। ਸਾਨੂੰ ਬੜੀ ਖੁਸ਼ੀ ਆ ਵੀ ਜਿਹੜਾ ਸਾਡਾ ਸਕੂਲ khalsa aid ਦਾ, ਤੁਹਾਡਾ ਸਕੂਲ, ਸੰਗਤ ਦਾ ਸਕੂਲ ਇੱਕ ਟੌਪ ਲੈਵਲ ਤੇ ਰੈਕਗਨੀਸ਼ਨ ਉਹਨੂੰ ਹੋਈ ਆ, ਬੱਚਿਆਂ ਨੇ ਬਹੁਤ ਪ੍ਰਾਪਤੀ ਕੀਤੀ। ਤੁਹਾਡੇ ਪਿਆਰ ਦਾ, ਤੁਹਾਡੇ ਸਪੋਰਟ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।